ਅੱਜ ਅਸੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਜੀ ਦੇ ਦਰਸ਼ਨ ਕਰਨ ਆਏ ਸੀ ਤੇ ਮਾਤਾ ਜੀ ਇਕਿਆਸੀ ਸਾਲ ਦੇ ਨੇ ਤਕਰੀਬਨ ਤੇ ਹੁਣ ਬੈੱਡ ਤੇ ਹੀ ਹੈ। ਸਿਰਫ ਫਤਿਹ ਦਾ ਜਵਾਬ ਉਹ ਵੀ ਹਲਕਾ ਜਿਹਾ ਹੀ ਦਿੰਦੇ ਆ ਵੀ ਜਿਵੇਂ, ਤੇ ਹੁਣ ਉਹਨਾਂ ਨੂੰ ਬਸ ਆਖਰੀ ਵਾਰ ਚ ਇਹੀ ਹੈ ਵੀ ਕਿਸੇ ਤਰ੍ਹਾਂ ਉਹ ਆਪਣੇ ਛੋਟੇ ਪੁੱਤ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਨਾਲ ਇਸ ਘਰ ਦੇ ਵਿੱਚ ਚਾਹੇ ਦੋ ਦਿਨ ਹੀ ਰਹਿ ਲੈਣ, ਬਸ ਹੁਣ ਉਹਨਾਂ ਦੇ ਮਨ ਦੀ ਤੇ ਆਖਰੀ ਇੱਛਾ ਸਮਝ ਲਓ ਵੀ ਤੁਸੀਂ ਕਹਿ ਸਕਦੇ ਹੋ ਵੀ ਆਹੀ ਹੈ। ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ parole ਦਿੱਤੀ ਜਾਵੇ ਤੇ ਇਜਾਜ਼ਤ ਦਿੱਤੀ ਜਾਵੇ। ਹੋਰ ਜਿਵੇਂ ਸੌਦੇ ਸਾਹਿਬ ਨੂੰ ਵੀ ਵੀਹ ਵੀਹ ਵਾਰੀ ਦੇਤੀ ਹੈ ਤੇ ਭਾਈ ਸਾਹਿਬ ਦੇ ਤਾਂ ਹੁਣ ਜਥੇਦਾਰ ਜੀ ਦੇ ਤਾਂ ਕੋਈ ਕੇਸ ਵੀ ਨਹੀਂ ਹੈ, ਸਾਰੇ ਕੇਸਾਂ ਚੋਂ ਬਰੀ ਹੈ, ਤੇ ਉਹਨਾਂ ਨੂੰ parole ਦੇ ਕੇ ਆਪਣੇ ਮਾਤਾ ਜੀ ਨਾਲ ਥੋੜੇ ਦਿਨ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਦੇ ਘਰ ਵਿਖੇ ਉਹਨਾਂ ਦੀ ਮਾਤਾ ਦੇ ਦਰਸ਼ਨ ਕਰਨ ਆਏ ਹਾਂ ਤੇ ਉਹਨਾਂ ਦੀ ਇਸ ਹਾਲਤ ਨੂੰ ਦੇਖ ਕੇ ਸਾਨੂੰ ਮਹਿਸੂਸ ਹੋ ਰਿਹਾ ਵੀ ਇਸ ਹਾਲਤ 'ਚ ਤਾਂ ਮਾਤਾ ਕਿਸੇ ਦੀ ਹੋਵੇ, ਬਤੌਰ ਇੱਕ ਮਾਂ ਮਹਿਸੂਸ ਕਰਕੇ ਵੀ ਕਿਸੇ ਦੀ ਮਾਂ ਇਸ ਹਾਲਤ 'ਚ ਆਖਰੀ ਜੀਵਨ ਦੇ ਪਲਾਂ 'ਚ ਆਪਣੇ ਪੁੱਤਰ ਨੂੰ ਉਡੀਕ ਰਹੀ ਹੈ। ਅਸੀਂ ਹੱਥ ਬੰਨ੍ਹ ਕੇ ਗਵਰਨਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜ਼ਰੂਰ ਉਹਨਾਂ ਦੀ ਰੂਹ ਦੀ ਜਿਹੜੀ ਆਵਾਜ਼ ਹੈ ਇਸ ਵਕਤ ਤੋਂ ਨਿਕਲ ਨਹੀਂ ਰਹੀ, ਉਹਨਾਂ ਦੀ ਰਗਾਂ 'ਚ ਨਹੀਂ ਆ ਰਹੀ। ਉਹਨਾਂ ਦੀ ਰੂਹ ਦੀ ਰੂਹ ਦੀ ਆਵਾਜ਼ ਨੂੰ ਮਹਿਸੂਸ ਕਰਦੇ ਹੋਏ ਗਵਰਨਮੈਂਟ ਦਾ ਹੱਕ ਬਣਦਾ ਹੈ ਕਿ ਉਹਨਾਂ ਨੂੰ parole ਦੇ ਦੇਣ ਇੱਕ ਵਾਰ ਉਹਨਾਂ ਦੇ ਦਰਸ਼ਨ ਕਰਕੇ। ਆਖਰੀ ਸਾਹਾਂ ਤੇ ਹੀ ਪਏ ਨੇ ਮਾਤਾ ਜੀ। ਇਹ ਪੂਰੀ ਕੌਮ ਦੀ ਭਾਵਨਾ ਹੈ। ਮਾਂ ਕਿਸੇ ਦੀ ਵੀ ਹੋਵੇ, ਨਾਰਮਲ ਵਿਅਕਤੀ ਦੀ ਵੀ ਹੋਵੇ, ਉੱਥੇ ਵੀ ਹੱਕ ਬਣਦਾ। ਉਹ ਤਾਂ ਐਡੇ ਵੱਡੇ ਜਥੇਦਾਰ ਦੀ, ਕੌਮ ਦੇ ਜਥੇਦਾਰ ਦੀ ਮਾਤਾ ਹੈ। ਇਸ ਲਈ ਗਵਰਨਮੈਂਟ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਿੱਖ ਭਾਵ ਸਿੱਖ ਕੌਮ ਦੀਆਂ ਭਾਵਨਾ ਨੂੰ ਸਮਝਦੇ ਹੋਏ ਕਿਰਪਾ ਕਰਕੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ parole ਇੱਕ ਦੋ ਦਿਨ ਜਿੰਨਾ ਵੀ ਬਣਦਾ ਉਹ ਮਾਤਾ ਦੇ ਦਰਸ਼ਨ ਕਰਨ ਵਾਸਤੇ ਦਿੱਤੀ ਜਾਵੇ, ਇੱਕ ਮਾਂ ਦੀ ਹੂਕ ਨੂੰ ਸਮਝਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪ ਸਭ ਨੂੰ ਪਤਾ ਹੀ ਆ, ਕੌਮ ਲਈ ਸੰਘਰਸ਼ ਲੜਨ ਵਾਲੇ ਮਹਾਨ ਯੋਧੇ ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਚੱਬੇ ਦੀ ਧਰਤੀ ਤੇ ਕੌਮ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਇਆ। ਉਹ ਮਹਾਨ ਯੋਧਾ ਜਿਸ ਨੇ ਹਜ਼ਾਰਾਂ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਕੋਈ ਨਹਿਰ ਦਾ ਪੁਲ ਨਹੀਂ ਸੀ, ਕੋਈ ਡਰੇਨ ਦਾ ਪੁਲ ਨਹੀਂ ਸੀਗਾ ਜਿੱਥੇ ਨੌਜਵਾਨ ਕੋਈ ਘਰੋਂ ਆਪਦੇ ਪਰਿਵਾਰ ਲਈ ਰਾਸ਼ਨ ਲੈਣ ਗਿਆ, ਚਾਹੇ ਕੋਈ ਮਾਤਾ ਪਿਤਾ ਨੂੰ ਦਵਾਈ ਦਵਾਉਣ ਗਿਆ, ਜਿਸ ਦੇ ਕੇਸਰੀ ਦਸਤਾਰ ਬੰਨ੍ਹੀ ਸੀ, ਉੱਤੋਂ ਦੀ ਗਾਤਰਾ ਪਾਇਆ ਹੁੰਦਾ ਸੀਗਾ, ਉਸ ਨੂੰ ਫੜ ਕੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰਨ ਵਾਲੇ। ਮਾਝੇ ਦੇ ਵਿੱਚ ਤਾਂ ਕਾਫੀ ਸਾਲ ਜੰਨਾਂ ਨਹੀਂ ਚੜ੍ਹੀਆਂ, ਇੰਨੇ ਨੌਜਵਾਨ ਸ਼ਹੀਦ ਕੀਤੇ ਗਏ। ਉਸ ਨੂੰ ਠੱਲ ਪਾਉਣ ਵਾਲੇ ਮਹਾਨ ਯੋਧੇ ਸ਼ਹੀਦ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਘਰ ਅੱਜ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ, ਸ੍ਰੀ ਅਕਾਲ ਤਖਤ ਸਾਹਿਬ ਸੈਂਤੀ ਗੁਰਧਾਮਾਂ ਦਾ ਬਦਲਾ ਲਿਆ, ਉਸ ਪਾਪਣ ਨੂੰ ਸੋਧਿਆ। ਅੱਜ ਉਸ ਮਾਤਾ ਦਾ, ਮਹਾਨ ਮਾਤਾ ਜਿਸ ਨੇ ਆਪਦੀ ਕੁੱਖ ਦੇ ਵਿੱਚੋਂ ਇਸ ਮਹਾਨ ਯੋਧੇ ਨੂੰ ਜਨਮ ਦਿੱਤਾ, ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਜੇਲ੍ਹ ਦੇ ਵਿੱਚ ਬੰਦ ਨੇ, ਆਪਦੀ ਜਿਹੜੀ ਉਹਨਾਂ ਨੂੰ ਸਜ਼ਾ ਹੋਈ ਸੀ ਉਹ ਵੀ ਪੂਰੀ ਕਰਨ ਲਈ ਅੱਜ ਉਹਨਾਂ ਦੀ ਸਤਿਕਾਰਯੋਗ ਮਾਤਾ ਜੀ ਦਾ ਹਾਲ ਚਾਲ ਜਾਣਨ ਦੇ ਲਈ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਅਸੀਂ ਸਾਰੀ ਟੀਮ, ਭਾਈ ਬਲਵਿੰਦਰ ਸਿੰਘ ਰੋਡੇ, ਭਾਈ ਦਇਆ ਸਿੰਘ ਜੀ ਮਹਾਰਾਜ, ਭੈਣ ਸੰਦੀਪ ਕੌਰ ਖਾਲਸਾ, ਗੁਰਜੀਤ ਸਿੰਘ ਜੀ ਖਾਲਸਾ, ਸਾਰੇ ਪਹੁੰਚੇ ਆ। ਬਾਪੂ ਤਰਸੇਮ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਮੈਂਬਰ ਆਫ ਪਾਰਲੀਮੈਂਟ ਹਲਕਾ ਖਡੂਰ ਸਾਹਿਬ, ਉਹ ਵੀ ਪਹੁੰਚੇ ਨੇ। ਹੋਰ ਵੀ ਵੱਖ ਵੱਖ ਜਥੇਬੰਦੀਆਂ, ਸਤਿਕਾਰਯੋਗ ਸ਼ਖਸੀਅਤਾਂ ਬਾਪੂ ਮਾਤਾ ਜੀ ਦਾ ਹਾਲ ਚਾਲ ਜਾਣਨ ਦੇ ਲਈ ਹਵਾਰਾ ਪਿੰਡ ਲੰਮੇ ਸਮੇਂ ਬਾਅਦ ਉਹਨਾਂ ਦਾ ਘਰ ਦਾ ਬੂਹਾ ਖੁੱਲਿਆ, ਕਿਉਂਕਿ ਮਾਤਾ ਜੀ ਅਮਰੀਕਾ ਦੇ ਵਿੱਚ ਸੀ ਆਪਣੇ ਵੱਡੇ ਪੁੱਤਰ ਦੇ ਕੋਲ, ਉਹ ਵੀ ਅੱਜ ਇੱਥੇ ਘਰ ਦੇ ਵਿੱਚ ਨੇ। ਅੱਜ ਘਰ ਦਾ ਬੂਹਾ ਖੁੱਲਿਆ ਕਾਫੀ ਲੰਮੇ ਸਮੇਂ ਬਾਅਦ। ਹਰੇਕ ਮਾਂ ਨੂੰ ਤੜਫ ਹੁੰਦੀ ਆ ਆਪਦੇ ਪੁੱਤ ਨੂੰ ਮਿਲਣ ਦੀ। ਆਪਾਂ ਆਮ ਹੀ ਵੇਹਣੇ ਆ, ਕਈ ਵਾਰਾਂ ਸਵਾਸ ਨਾ, ਕਈ ਕਹਿੰਦੇ ਵੀ ਫਲਾਣੇ ਨੇ ਚਮਚਾ ਪਾਣੀ ਦਾ ਪਾਇਆ ਤੇ ਉਹਦੇ ਸਵਾਸ ਨਿਕਲ ਗਏ ਆ, ਉਹ ਉਡੀਕ ਰਹੇ ਸੀ। ਆਪਾਂ ਆਮ ਹੀ ਪਿੰਡਾਂ ਦੇ ਵਿੱਚ ਆਮ ਹੀ ਕਹਾਵਤ ਬਣੀ ਹੋਈ ਆ ਕੀ ਪਤਾ ਮਾਂ ਆਪਦੇ ਅੱਜ ਵੇਖ ਲਓ ਬੋਲ ਨਹੀਂ ਸਕਦੇ ਗੇ, ਸਿਰਫ ਫਤਿਹ ਹੀ ਸਾਂਝੀ ਕਰਦੇ ਆ, ਆਪਦੇ ਉਸ ਪੁੱਤਰ ਨੂੰ ਉਡੀਕ ਰਹੀ ਆ। ਤੇ ਐਮਪੀ ਸਾਹਿਬ, ਅਸੀਂ ਸਾਰੇ ਅੱਜ ਸਾਡਾ ਫਰਜ਼ ਵੀ ਬਣਦਾ ਕਿ ਉਸ ਨੇ ਉਹਨਾਂ ਨੇ ਕੌਮ ਦੀ ਲਈ ਖਾਤਰ ਘਰ ਛੱਡਿਆ। ਭਰ ਜਵਾਨੀ ਵਧੀਆ ਖਿਡਾਰੀ ਸੀਗੇ ਫੁੱਟਬਾਲ ਦੇ ਤੇ ਵਧੀਆ ਪੜ੍ਹੇ ਲਿਖੇ ਸੀਗੇ ਜਗਤਾਰ ਸਿੰਘ ਹਵਾਰਾ। ਅੱਜ ਉਸ ਮਾਂ ਨੂੰ ਵੀ ਹੌਸਲਾ ਮਿਲੇ, ਸਕੂਨ ਮਿਲੇ ਕਿ ਮੇਰੇ ਪੁੱਤ ਨੇ ਕੁਰਬਾਨੀ ਕੀਤੀ ਕੌਮ ਲਈ ਤੇ ਅੱਜ ਕੌਮ ਮੇਰੇ ਘਰ ਕਾਫੀ ਸਮੇਂ ਬਾਅਦ ਜਿਹੜਾ ਘਰ ਖੁੱਲਿਆ, ਉਸ ਘਰ ਦੇ ਵਿੱਚ ਪਰਤ ਰਹੀ ਆ। ਹੁਣ ਐਮਪੀ ਸਾਹਿਬ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।